Rain water ਹੈ, ਜਿਹਨੂੰ ਆਪਾਂ ਅੰਮ੍ਰਿਤ ਕਹਿੰਦੇ ਹਾਂ, ਤਾਂ ਉਹ ਅਸੀਂ ਇਹਨੂੰ ਕਲੈਕਟ ਕਰਦੇ ਹਾਂ ਅਤੇ ਇਹਨੂੰ ਘਰੇ ਪੀਣ ਵਾਸਤੇ, ਸਬਜ਼ੀ ਬਣਾਉਣ ਵਾਸਤੇ ਜਾਂ ਚਾਹ ਬਣਾਉਣ ਵਾਸਤੇ ਯੂਜ਼ ਕਰਦੇ ਹਾਂ। ਐਂ ਵਧੀਆ ਪਾਣੀ ਫਿਲਟਰ ਹੋ ਜਾਣਾ। ਉਸ ਤੋਂ ਬਾਅਦ ਇਹਨੂੰ ਅਸੀਂ ਘੜੇ 'ਚ ਪਾ ਲੈਂਦੇ ਹਾਂ, ਤਾਂ ਉਹ ਗਰਮੀ ਦੇ ਵਿੱਚ ਉਹ ਘੜੇ ਵਾਲਾ ਪਾਣੀ ਅਸੀਂ ਪੀਂਦੇ ਹਾਂ। ਸਟੀਲ ਦਾ ਤੁਸੀਂ ਦੇਖਿਆ ਜਿਹੜਾ ਫਿਲਟਰ ਹੈ, ਕੈਂਡਲ ਫਿਲਟਰ, ਉਹਦੇ 'ਚ ਪਾਣੀ ਪਾ ਦਿੰਦੇ ਹਾਂ ਅਤੇ ਬਿਲਕੁਲ ਉਹ ਜਿਹੜਾ ਹੈ ਪਾਣੀ ਸਾਫ਼, ਤੁਸੀਂ ਪੀਤਾ ਹੀ ਹੈ ਮੇਰੇ ਸਾਹਮਣੇ, ਤਾਂ ਪੀਣ 'ਚ ਵੀ ਹਲਕਾ ਹੈ ਅਤੇ ਇਹਦੀ ਚਾਹ ਵੀ ਬੜੀ ਵਧੀਆ ਬਣਦੀ ਹੈ ਅਤੇ ਜੇ ਤੁਸੀਂ ਇਹਦੀ ਕੋਈ ਸਬਜ਼ੀ ਜਾਂ ਦਾਲ ਬਣਾਓ, ਉਹਦਾ ਟੇਸਟ ਵੀ ਵੱਖਰਾ ਹੀ ਹੋਊਗਾ। ਮੇਰਾ ਨਾਂ ਜੀ ਜਸਪਾਲ ਮੋਂਗਾ, ਮੈਂ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼੍ਰੀ ਮੁਕਤਸਰ ਸਾਹਿਬ ਇਹ ਸੇਵਾ ਨਿਭਾ ਰਿਹਾ। ਇਹ ਪ੍ਰੋਜੈਕਟ ਹੈ ਜੀ ਜਿਹੜਾ ਸਾਡਾ rain water ਹੈ, ਜਿਹਨੂੰ ਆਪਾਂ ਅੰਮ੍ਰਿਤ ਕਹਿੰਦੇ ਹਾਂ, ਤਾਂ ਉਹ ਅਸੀਂ ਇਹਨੂੰ ਕਲੈਕਟ ਕਰਦੇ ਹਾਂ ਅਤੇ ਇਹਨੂੰ ਘਰੇ ਪੀਣ ਵਾਸਤੇ, ਸਬਜ਼ੀ ਬਣਾਉਣ ਵਾਸਤੇ ਜਾਂ ਚਾਹ ਬਣਾਉਣ ਵਾਸਤੇ ਯੂਜ਼ ਕਰਦੇ ਹਾਂ। ਇਹ ਆਈਡੀਆ ਜਦੋਂ ਮੈਂ ਪ੍ਰਿੰਸੀਪਲ ਸੀਗਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕੌਣੀ, ਤਾਂ ਉੱਥੇ ਸਾਡੇ ਇੱਕ ਸਾਇੰਸ ਅਧਿਆਪਕ ਸੀ, ਅਸੀਂ ਉਹਨਾਂ ਦੇ ਘਰ ਗਏ ਸੀ, ਤਾਂ ਉਹਨਾਂ ਨੇ ਇਹ ਪ੍ਰੋਜੈਕਟ ਉਹਨਾਂ ਦਾ ਜਿਹੜਾ ਜਿੰਨੀਆਂ ਵੀ ਘਰ ਦੀਆਂ ਛੱਤਾਂ ਸੀ ਉਹਨਾਂ ਦਾ ਪਾਣੀ ਉਹ ਇਕੱਠਾ ਕਰਦੇ ਸੀ। ਤਾਂ ਉਸ ਤੋਂ ਬਾਅਦ ਅਸੀਂ ਫਿਰ ਆਪਣੇ ਸਕੂਲ ਦੇ ਵਿੱਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਡੇ 5 ਕਮਰੇ ਸੀਗੇ, ਉਹਨਾਂ ਸਾਰਿਆਂ ਦਾ ਪਾਣੀ ਅਸੀਂ ਇੱਕ ਵੱਡੀ ਜਿਹੜਾ ਟੈਂਕ ਬਣਾ ਕੇ 30,000 ਲੀਟਰ ਦਾ, ਉਹਨੂੰ ਅਸੀਂ ਇਕੱਠਾ ਕਰਦੇ ਸੀ ਅਤੇ ਉਹਨੂੰ ਅਸੀਂ ਯੂਜ਼ ਕਰਦੇ ਸੀ, ਮਤਲਬ ਬੂਟੇ ਵਗੈਰਾ ਲੱਗੇ ਜਿਹੜੇ ਸੀ ਉਹਨਾਂ ਨੂੰ ਪਾਉਣ ਦੇ ਲਈ। ਤਾਂ ਉਸ ਤੋਂ ਬਾਅਦ ਮੇਰੇ ਘਰੇ ਇੱਕ ਸ਼ੈੱਡ ਬਣਿਆ ਹੋਇਆ ਸੀ। ਮੈਂ ਸ਼ੈੱਡ ਕੋਈ ਇਸ ਪਰਪਜ਼ ਵਾਸਤੇ ਨਹੀਂ ਬਣਾਇਆ ਹੈਗਾ, ਕੁਦਰਤੀ ਫਿਰ ਮੈਂ ਸੋਚਿਆ ਵੀ ਇਸ ਸ਼ੈੱਡ ਨੂੰ ਜਿਹੜਾ ਪਾਣੀ ਇਕੱਠਾ ਕਰਨ ਵਾਸਤੇ ਵਰਤਿਆ ਜਾ ਸਕਦਾ ਅਤੇ ਮੈਂ ਇੱਕ ਜਿਹੜੀ ਹੈ ਪਾਈਪ ਲਾ ਕੇ ਅੱਗੇ ਅਤੇ 2 ਟੈਂਕੀਆਂ ਲਾਤੀਆਂ। ਤਾਂ ਜਦੋਂ ਵੀ ਬਾਰਿਸ਼ ਆਉਂਦੀ ਹੈ ਮੌਨਸੂਨ ਦੇ ਮੌਸਮ ਦੇ ਦਿਨਾਂ ਦੇ ਵਿੱਚ, ਤਾਂ ਉਦੋਂ ਅਸੀਂ ਇਹ ਪਾਣੀ ਕਲੈਕਟ ਕਰਦੇ ਹਾਂ। ਤਾਂ ਇੱਥੋਂ ਮੈਨੂੰ ਇਹ ਜਿਹੜਾ ਆਈਡੀਆ ਸਾਡੇ ਸਿੱਖ ਸਾਇੰਸ ਅਧਿਆਪਕ ਤੋਂ ਆਇਆ ਸੀਗਾ। ਉਹਦਾ ਮੈਂ ਤੁਹਾਨੂੰ ਸਾਰਾ ਡਿਟੇਲ 'ਚ ਇਹ ਦੱਸਦਾ। ਆਮ ਤੌਰ 'ਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਵਹਿਮ ਹੈ ਵੀ ਜਿਹੜਾ ਮੀਂਹ ਦਾ ਪਾਣੀ ਹੈ ਉਹ ਕਿਤੇ ਉਹਦੇ 'ਚ ਕੋਈ ਤੇਜ਼ਾਬੀ ਪਾਣੀ ਤਾਂ ਨਹੀਂ ਗਾ। ਐਕਚੁਅਲੀ ਕੀ ਹੈ ਵੀ ਇਹਦਾ ਇੱਕ ਸਟੋਰ ਕਰਨ ਦਾ ਟਾਈਮ ਹੈ। ਤੁਸੀਂ ਦੇਖਿਆ ਹੋਣਾ ਵੀ ਕਈ ਵਾਰੀ ਮੌਸਮ ਜਿਹੜਾ ਉਹ ਜੇ ਜ਼ਿਆਦਾ ਖਰਾਬ ਹੈ, ਭਾਵ ਉਹਦੇ 'ਚ ਪ੍ਰਦੂਸ਼ਣ ਦੇ ਜ਼ਿਆਦਾ ਕਣ ਹੈ, ਫਿਰ ਜੇ ਅਸੀਂ ਮੀਂਹ ਦਾ ਪਾਣੀ ਸਟੋਰ ਕਰਾਂਗੇ ਉਹ ਇੰਨਾ ਵਧੀਆ ਨਹੀਂ ਹੋਊਗਾ। ਮੌਨਸੂਨ ਦੇ ਵਿੱਚ ਅਸੀਂ ਕੀ ਕਰਦੇ ਹਾਂ ਵੀ ਇਹ ਜਿਹੜਾ ਸ਼ੈੱਡ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਦਿੰਦੇ ਹਾਂ, ਬਿਲਕੁਲ ਸਾਫ਼ ਕਰਕੇ, ਕਿਉਂਕਿ ਉਹਦੇ ਤੋਂ ਕੋਈ ਟਾਈਮ ਵੀ ਨਹੀਂ ਲੱਗਦਾ। ਤਾਂ ਪਹਿਲੇ ਦੋ ਤਿੰਨ ਜਿਹੜੇ ਮੀਂਹ ਆਉਂਦੇ ਆ ਉਹ ਅਸੀਂ ਪਾਣੀ ਸਟੋਰ ਨਹੀਂ ਕਰਦੇ। ਤਾਂ ਜਿਸ ਦਿਨ ਅਸੀਂ ਸਟੋਰ ਕੀਤਾ ਸੀ, ਮੈਂ ਉਹਦੇ ਵੇਖਿਆ ਸੀ ਏਅਰ ਕੁਆਲਿਟੀ ਇੰਡੈਕਸ 50 ਸੀ, ਜਿਹੜਾ ਕਿ ਬਹੁਤ ਵਧੀਆ ਹੈ ਪੰਜਾਬ ਦੇ ਹਿਸਾਬ ਨਾਲ। ਤਾਂ ਉਦੋਂ ਇਹ ਜਿਹੜਾ ਪਾਣੀ ਅਸੀਂ ਸਟੋਰ ਕਰਦੇ ਹਾਂ ਪਹਿਲੇ ਇੱਕ ਦੋ ਮੀਂਹ ਜਿਹੜੇ ਉਹ ਛੱਡ ਕੇ, ਤਾਂ ਉਹ ਜਿਹੜੀ ਸਾਡੇ ਕੋਲੇ ਉੱਪਰ ਆਪਾਂ ਦੇਖੀ ਆ ਟੈਂਕੀ ਲੱਗੀ ਵੀ ਹੈ, ਪਹਿਲਾਂ ਉਹਦੇ 'ਚ ਆ ਜਾਂਦਾ, ਫਿਰ ਇੱਕ ਟੈਂਕੀ ਚਲੋ ਥੱਲੇ ਲਾਈ ਅਸੀਂ। ਪਹਿਲਾਂ ਇੱਕ ਟੈਂਕੀ ਨਾਲ ਕੰਮ ਚੱਲਦਾ ਸੀ, ਫਿਰ ਸਾਨੂੰ ਥੋੜ੍ਹੀ ਜਿਹੀ ਕਪੈਸਿਟੀ ਘੱਟ ਲੱਗੀ, ਤਾਂ ਨਾਲ ਅਸੀਂ ਇੱਕ ਸਟੀਲ ਦਾ ਤੁਸੀਂ ਦੇਖਿਆ ਜਿਹੜਾ ਫਿਲਟਰ ਹੈ, ਕੈਂਡਲ ਫਿਲਟਰ, ਉਹਦੇ 'ਚ ਪਾਣੀ ਪਾ ਦਿੰਦੇ ਹਾਂ ਅਤੇ ਬਿਲਕੁਲ ਉਹ ਜਿਹੜਾ ਪਾਣੀ ਸਾਫ਼, ਤੁਸੀਂ ਪੀਤਾ ਹੀ ਹੈ ਮੇਰੇ ਸਾਹਮਣੇ, ਤਾਂ ਪੀਣ 'ਚ ਵੀ ਹਲਕਾ ਹੈ ਅਤੇ ਇਹਦੀ ਚਾਹ ਵੀ ਬੜੀ ਵਧੀਆ ਬਣਦੀ ਹੈ ਅਤੇ ਜੇ ਤੁਸੀਂ ਇਹਦੀ ਕੋਈ ਸਬਜ਼ੀ ਜਾਂ ਦਾਲ ਬਣਾਓ, ਉਹਦਾ ਟੇਸਟ ਵੀ ਵੱਖਰਾ ਹੀ ਹੋਊਗਾ। ਉਹ ਜਸਟ ਕੋਈ ਜਾਲੀ ਦਾ ਕੰਮ ਕਰਦੀ ਹੈ, ਕਿਉਂਕਿ ਜਦੋਂ ਤੇਜ਼ ਬਾਰਿਸ਼ ਆਉਂਦੀ ਹੈ, ਵੈਸੇ ਨਾ ਵੀ ਲਪੇਟੋਗੇ ਕੋਈ ਗੱਲ ਨਹੀਂ, ਚਲੋ ਫਿਰ ਵੀ ਇੱਕ ਸੇਫਟੀ ਵਾਸਤੇ ਅਸੀਂ ਇੱਕ ਉਹਨੂੰ ਜਿਵੇਂ ਜਾਲੀ ਦੇ ਤੌਰ 'ਤੇ ਉੱਤੇ ਤੁਸੀਂ ਜਾਲੀ ਵੀ ਲਾ ਸਕਦੇ ਹੋ ਟੈਂਕੀ ਦੇ ਉੱਪਰ, ਜਾਂ ਕੋਈ ਸਾਫ਼ ਚੁੰਨੀ ਲਪੇਟ ਸਕਦੇ ਹੋ। ਉਹ ਹੋਰ ਪ੍ਰੀਕਾਸ਼ਨ ਵਾਸਤੇ, ਹੋਰ ਕੋਈ ਉਹਦਾ ਪਰਪਸ ਨਹੀਂ ਉਸ ਤਰ੍ਹਾਂ ਦਾ। ਵੀ ਆਮ ਤੌਰ 'ਤੇ ਕੀ ਹੈ ਵੀ ਜਿਹੜਾ ਸਾਡਾ ਪਾਣੀ ਹੈ ਧਰਤੀ ਦਾ, ਉਹਦਾ TDS ਬਹੁਤ ਜ਼ਿਆਦਾ ਹੁੰਦਾ, ਤਾਂ ਹੀ ਉਹ ਪੀਣ ਯੋਗ ਨਹੀਂ ਹੈ। ਤਾਂ ਜਿਹੜਾ TDS ਆ ਉਹ ਲਗਭਗ 100 ਦੇ ਨੇੜੇ ਤੇੜੇ ਹੋਣਾ ਚਾਹੀਦਾ। ਤਾਂ ਪਹਿਲਾਂ ਮੈਂ ਇਹ ਪਾਣੀ ਨੂੰ ਲੈਬ ਤੋਂ ਟੈਸਟ ਕਰਾਇਆ, ਇਹਦਾ TDS 80 ਦੇ ਲਗਭਗ ਹੈ। ਅਤੇ ਜਿਹੜਾ ਮੇਰੇ ਘਰੇ ਫਿਲਟਰ ਲੱਗਿਆ, ਵੈਸੇ ਫਿਲਟਰ ਅਸੀਂ ਬਹੁਤ ਘੱਟ ਚਲਾਉਣੇ ਆ, ਲੋੜ ਹੀ ਨਹੀਂ ਪੈਂਦੀ, ਤਾਂ ਉਹਦੇ ਨਾਲੋਂ ਵੀ ਇਹ ਪਾਣੀ ਜ਼ਿਆਦਾ ਵਧੀਆ ਸੀ। ਇੱਕ ਇਹਦਾ ਟੈਸਟ ਹੁੰਦਾ pH value, 7 pH value ਜਿਹੜੀ ਹੈ, ਪਾਣੀ ਜਿਹੜਾ ਐਸਿਡਿਕ ਹੈ ਜਾਂ ਐਲਕਲਾਈਨ ਹੈ, ਤਾਂ 7 'ਤੇ ਜਿਹੜਾ ਪਾਣੀ ਵਧੀਆ ਮੰਨਿਆ ਜਾਂਦਾ। ਤਾਂ ਜਿਹੜਾ ਸਾਡਾ RO ਦਾ ਪਾਣੀ ਸੀਗਾ, ਉਹਦਾ pH value ਸਮਾਂ ਘੱਟ ਸੀਗਾ, ਇਹਦਾ 7 ਦੇ ਨੇੜੇ ਹੈ ਜਾਂ ਲਗਭਗ 7 ਹੀ ਹੈ। ਤਾਂ ਪੀਣ ਦੇ ਵਿੱਚ ਇਹਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਇਹਨੂੰ ਜਿਵੇਂ ਮਰਜ਼ੀ ਪੀ ਸਕਦੇ ਹੋ। ਅਸੀਂ ਇਹਨੂੰ ਜੀ, ਮੈਂ ਪਹਿਲੀ ਗੱਲ ਤਾਂ ਅਸੀਂ ਪੀਂਦੇ ਹੀ ਇਹ ਪਾਣੀ ਹੈ, ਦੂਜਾ ਪਾਣੀ ਅਸੀਂ ਪੀਂਦੇ ਹੀ ਨਹੀਂ। ਫਿਰ ਜੇ ਚਾਹ ਬਣਾਉਣੀ ਆ ਉਹਦੇ ਵਾਸਤੇ ਵੀ, ਜੇ ਸਬਜ਼ੀ 'ਚ ਪਾਉਣਾ ਉਹਦੇ ਵਾਸਤੇ ਵੀ ਇਹੀ ਪਾਣੀ ਯੂਜ਼ ਕਰਦੇ ਹਾਂ। ਸੋ ਜਿੰਨੀ ਵੀ ਕੋਈ ਖਾਣ ਪੀਣ ਵਾਸਤੇ ਕੋਈ ਵੀ ਚੀਜ਼ ਆ, ਉਹਦੇ ਵਾਸਤੇ ਜਿੱਥੇ ਸਾਨੂੰ ਲੋੜ ਹੈ ਅਸੀਂ ਇਹ ਪਾਣੀ ਯੂਜ਼ ਕਰਦੇ ਹਾਂ ਬਸ। ਕਿਵੇਂ? ਕੋਈ ਗੱਲ ਤਾਂ ਤੁਹਾਡੇ ਮਾਨਸਿਕ ਤੌਰ 'ਤੇ ਤੁਸੀਂ ਸਟਰੋਂਗ ਹੁੰਦੇ ਹੋ ਵੀ ਅਸੀਂ ਕੁਦਰਤ ਨਾਲ ਜੁੜੇ ਹੋਏ ਹਾਂ। ਔਰ ਮੈਂ ਤਾਂ ਨੈਚੁਰਲ ਹੈ ਵੀ ਇੱਕ ਤਾਂ ਵੇਖੋ ਤੁਹਾਡੀ RO ਨਹੀਂ ਚਲਾਉਣਾ ਪੈਂਦਾ ਤੁਹਾਨੂੰ। ਜੇ ਅਸੀਂ RO ਚਲਾਉਣੇ ਆ ਤਾਂ 1 ਲੀਟਰ ਆਪਾਂ ਪਾਣੀ ਫਿਲਟਰ ਕਰਾਂਗੇ RO ਦੇ ਰਾਹੀਂ ਅਤੇ 4 ਲੀਟਰ ਜਾਂ 3 ਲੀਟਰ ਵੇਸਟ ਜਾਂਦਾ। ਉਹਦੇ ਨਾਲ ਤੁਹਾਡੀ ਬਿਜਲੀ ਵੀ ਜਿਹੜੀ ਉਹਦੀ ਵੀ ਵੇਸਟੇਜ ਹੁੰਦੀ, ਬਿਜਲੀ ਦੀ ਵੀ ਖਪਤ ਵੱਧਦੀ ਹੈ। ਨਾਲੇ ਜਿਹੜਾ ਇਹ ਜਦੋਂ ਤੁਸੀਂ RO ਦੇ ਰਾਹੀਂ ਪਾਣੀ ਫਿਲਟਰ ਕਰਦੇ ਹੋ, RO ਕਰਦੇ ਹੋ ਉਹਨੂੰ, ਤਾਂ ਇਹ ਵੀ ਮੰਨਿਆ ਜਾਂਦਾ ਵੀ ਬਹੁਤ ਸਾਰੇ ਜ਼ਰੂਰੀ ਤੱਤ ਜਿਹੜੇ ਪਾਣੀ ਦੇ ਵਿੱਚੋਂ ਖਤਮ ਹੋ ਜਾਂਦੇ ਆ। ਸੋ ਇਹ ਜਿਹੜੀ ਨੈਚੁਰਲ ਵਾਟਰ ਹੈ, ਇਹਦੇ ਜਿਹੜੇ ਸਾਰੇ ਤੱਤ ਆ ਉਸੇ ਤਰ੍ਹਾਂ ਰਹਿੰਦੇ ਆ। ਅਤੇ ਪੀਣ ਦੇ ਵਿੱਚ ਮੈਂ ਜਿਹੜਾ ਇਹਦਾ ਐਕਸਪੈਰੀਮੈਂਟ ਕੀਤਾ, ਜੇ ਮੈਂ 80 ਬੰਦਿਆਂ ਨੂੰ ਇਹ ਪਾਣੀ ਪਿਲਾ ਕੇ ਦੇਖਿਆ ਤਾਂ 60 ਨੇ ਇਹ ਕਿਹਾ ਵੀ ਇਹ ਪਾਣੀ ਪੀਣ 'ਚ ਹਲਕਾ ਬਹੁਤ ਹੈ। 20 ਨੂੰ ਚਲੋ ਨਹੀਂ ਵੀ ਜੱਜਮੈਂਟ ਹੋਈ। ਤਾਂ ਅਸੀਂ ਇੱਕ ਜਿਹੜੀ ਰਿਸਰਚ ਹੈ ਵੀ ਇਹ ਪਾਣੀ ਪੀਣ ਦੇ ਵਿੱਚ ਬਹੁਤ ਹਲਕਾ ਹੈ, ਆਹ ਚੀਜ਼ ਮੈਂ ਮਹਿਸੂਸ ਕੀਤੀ ਹੈ। ਜਿਹੜੀਆਂ ਪਾਈਆਂ ਵੀਆਂ ਉਹਨਾਂ ਦਾ ਪਾਣੀ ਵੀ ਅਸੀਂ ਸਟੋਰ ਕਰਕੇ ਜਿਹੜਾ ਮੈਂ ਤੁਹਾਨੂੰ ਟੀਚਰ ਦੀ ਗੱਲ ਕੀਤੀ, ਸਾਡੇ ਕੁਲਦੀਪ ਸਿੰਘ ਸਾਇੰਸ ਮਾਸਟਰ, ਤਾਂ ਉਹ ਸਾਰਾ ਛੱਤਾਂ ਦਾ ਪਾਣੀ ਸਟੋਰ ਕਰਦੇ ਆ। ਤਾਂ ਉਹਨਾਂ ਨੂੰ ਛੱਤਾਂ ਨੂੰ ਮੀਂਹ ਤੋਂ ਪਹਿਲਾਂ ਨਾਲੇ ਤਾਂ ਛੱਤਾਂ ਸਾਫ਼ ਹੋ ਜਾਣਗੀਆਂ। ਉੱਤੇ ਕਈ ਵਾਰੀ ਅਸੀਂ ਐਵੇਂ ਗੰਦ ਪਿੱਲ ਰੱਖ ਛੱਡਦੇ ਹਾਂ, ਕਿਸੇ ਨੇ ਟਾਇਰ ਰੱਖ ਛੱਡੇ ਆ, ਉਹ ਟਾਇਰਾਂ ਦੇ ਵਿੱਚ ਪਾਣੀ ਖੜ੍ਹਾ। ਤਾਂ ਜਦੋਂ ਤੁਸੀਂ ਛੱਤਾਂ ਨੂੰ ਸਾਫ਼ ਕਰ ਦਿਓਗੇ, ਬਹੁਤ ਪਹਿਲੇ ਮੀਂਹ ਦੇ ਵਿੱਚ ਜਿਹੜਾ ਪਾਣੀ ਸਟੋਰ ਕਰਨਾ ਨਹੀਂਗਾ। ਉਸ ਤੋਂ ਬਾਅਦ ਜੇ ਕੋਈ ਫਿਰ ਵੀ ਮਾੜੀ ਮੋਟੀ ਮਿੱਟੀ ਹੋ ਗਈ, ਇਹਨੇ ਆਪਣੇ ਆਪ ਹੀ ਫਿਲਟਰ ਹੋ ਜਾਣਾ। ਅਤੇ ਜੇ ਫਿਰ ਵੀ ਤੁਹਾਨੂੰ ਹੋਰ ਲੱਗਦਾ, ਤਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਸਟੀਲ ਦਾ ਕੈਂਡਲ ਵਾਲਾ ਫਿਲਟਰ ਲੈ ਕੇ ਆਇਆ ਮੈਂ, ਉਹ 1800 ਦਾ ਆਉਂਦਾ ਬਸ। ਉਹ 20 ਲੀਟਰ ਪਾਣੀ ਤੁਸੀਂ ਰਾਤ ਨੂੰ ਪਾਣੀ ਦਾ ਭਰ ਦਿਓ, ਸਵੇਰ ਨੂੰ 20 ਲੀਟਰ ਤੁਹਾਡਾ ਐਂ ਵਧੀਆ ਪਾਣੀ ਫਿਲਟਰ ਹੋ ਜਾਣਾ। ਉਸ ਤੋਂ ਬਾਅਦ ਇਹਨੂੰ ਅਸੀਂ ਘੜੇ 'ਚ ਪਾ ਲੈਂਦੇ ਹਾਂ, ਤਾਂ ਉਹ ਗਰਮੀ ਦੇ ਵਿੱਚ ਉਹ ਘੜੇ ਵਾਲਾ ਪਾਣੀ ਅਸੀਂ ਪੀਂਦੇ ਹਾਂ। ਸੋ rain water ਵੀ ਹੋ ਗਿਆ ਅਤੇ ਘੜੇ ਵਾਲਾ ਵੀ ਹੋ ਗਿਆ।
ਅੱਛਾ, ਜਦੋਂ।